ਉਹ ਪਹਿਲਾ ਕਿਹੜਾ ਗਾਣਾ ਸੀ ਜਿਹੜਾ ਖਾਨ ਸਾਹਿਬ ਦੇ ਮੂੰਹੋਂ ਨਿਕਲਿਆ ਐਜ਼ ਏ ਟੇਪ ਦੇ ਵਿੱਚ, ਜਿਹੜਾ ਤੁਹਾਡੇ ਬਿਲਕੁਲ ਦਿਲ ਦੇ ਕਰੀਬ ਆ?
ਜੇ ਮੈਂ ਕਹਾਂ ਕਿ ਵੀ ਮੈਂ ਪਹਿਲਾ ਗਾਣੇ ਦੀ ਗੱਲ ਕਰਾਂ ਤਾਂ ਉਹ ਸੀਗਾ ਯਾਦਾਂ ਪਿਆਰ ਦੀਆਂ।
ਹੂੰ
ਜੇ ਮੈਂ ਗੱਲ ਕਰਾਂ ਕਿ ਵੀ ਮੇਰਾ ਮੇਰੀ ਫਸਟ ਐਲਬਮ, ਉਹ ਸੀਗੀ ਤੇਰੀ ਮੈਂ ਹੋ ਨਾ ਸਕੀ, ਭੁੱਲ ਜਾਈ ਮੇਰਾ ਪਿਆਰ।
ਪਰ ਬਹੁਤ ਘੱਟ artist ਐਸੇ ਹੁੰਦੇ ਆ ਜਿਨ੍ਹਾਂ ਦੀ ਜ਼ੁਬਾਨ ਦੇ ਉੱਪਰ ਸਰਸਵਤੀ ਖੁਦ ਆਪ ਬੈਠੀ ਹੁੰਦੀ ਹੈ, ਉਹ ਉਹਨਾਂ ਵਿੱਚੋਂ ਇੱਕ ਤੁਸੀਂ ਹੋ
ਬਿਲਕੁਲ, ਮਾਤਾ ਦੀਆਂ ਭੇਟਾਂ ਵੀ ਗਾਈਆਂ ਨੇ ਮੈਂ, ਸ਼ੰਕਰ ਮਹਾਰਾਜ ਜੀ ਦੇ ਸ਼ਬਦ ਵੀ, ਭਜਨ ਵੀ ਗਾਏ ਹੈ ਮੈਂ, ਕ੍ਰਿਸ਼ਨ ਜੀ ਦੇ ਭਜਨ ਵੀ ਗਾਏ।
ਜੀ। ਬਿਲਕੁਲ।
ਮੈਂ ਕਹਿ ਸਕਦਾ ਕਿ ਮੇਰੀ ਪਟਾਰੀ ਦੇ ਵਿੱਚ ਬਹੁਤ ਕੁਝ ਪਿਆ ਹੈਗਾ। ਹਾਂ
ਆਪਾਂ ਰਿਸ਼ਤਿਆਂ ਦੀ ਗੱਲ ਕੀਤੀ, ਜਿਹੜਾ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਮੈਨੂੰ ਨਹੀਂ ਲੱਗਦਾ ਕਿ ਉਸ ਗਾਣੇ ਦੇ ਵਿੱਚ ਕੋਈ ਐਸਾ ਰਿਸ਼ਤਾ ਹੋਵੇ ਜਿੰਦੀ ਅਹਿਮੀਅਤ ਤੁਸੀਂ ਨਾ ਦੱਸੀ।
ਹਾਂ ਯਾਰ, ਉਹ ਭਰਾ ਜੀ ਨੇ ਇਦਾਂ ਦਾ ਥਾਟ ਲੈ ਕੇ ਆਂਦਾ, ਵਿਜੇ ਰਸੂਲਪੁਰੀ, ਪੂਰੇ ਪਰਿਵਾਰ ਦੇ ਰਿਸ਼ਤਿਆਂ ਦਾ, ਭੈਣ ਦੀ ਵੀ ਆਪਣੀ ਇੱਜ਼ਤ, ਭਰਾ ਦੀ ਕੀ ਅਹਿਮੀਅਤ ਹੈ ਲਾਈਫ ਦੇ ਵਿੱਚ, ਬਾਪੂ ਦੀ ਕੀ ਅਹਿਮੀਅਤ ਹੈ ਲਾਈਫ ਦੇ ਵਿੱਚ।
ਮੇਰਾ ਹੂੰ
ਇੱਕ ਮੈਂ
ਨਵੇਂ ਮੁੰਡੇ ਆਉਂਦੇ ਆ ਗਾਇਕੀ ਦੇ ਵਿੱਚ, ਕੀ ਸੁਨੇਹਾ ਉਹਨਾਂ ਨੂੰ?
ਨਵੇਂ ਮੁੰਡਿਆਂ ਨੂੰ ਇਹੀ ਸੁਨੇਹਾ ਹੈ ਕਿ ਵੀ ਅੱਛੇ ਗੀਤ ਗਾਓ, ਵੀ ਪੰਜਾਬ ਦੇ ਸੱਭਿਆਚਾਰ ਦੇ ਨਾਲ ਰਿਲੇਟ ਗੀਤ ਗਾਓ।
ਸਤਿ ਸ਼੍ਰੀ ਅਕਾਲ ਜੀ, ਪੰਜਾਬ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਤੁਹਾਡੇ ਦੋਸਤ ਤੇ ਹੋਸਟ ਦਲਜੀਤ ਸਿੱਧੂ ਦੇ ਵੱਲੋਂ ਪਿਆਰ ਭਰੀ ਜੀ ਆਇਆਂ। ਸ਼ੁੱਕਰਵਾਰ ਦਾ ਦਿਨ ਆ, ਤੁਸੀਂ ਜਿਸ ਵੀ ਮਾਧਿਅਮ ਦੇ ਨਾਲ ਸਾਡੇ ਨਾਲ ਜੁੜੇ ਹੋ, ਘਰ ਤੋਂ ਕੰਮਾਂ ਤੇ ਜਾਂ ਕੰਮਾਂ ਤੋਂ ਘਰ ਤੇ ਘਰ ਵੱਲ ਨੂੰ ਜਾ ਰਹੇ ਹੋਵੋਗੇ, ਉਮੀਦ ਕਰਦਾ ਤੁਸੀਂ ਹੱਸਦੇ ਵਸਦੇ, ਨੱਚਦੇ ਟੱਪਦੇ, ਗਾਉਂਦੇ ਮੁਸਕਰਾਉਂਦੇ ਹੋਵੋਗੇ। ਸਾਡੀ ਕੋਸ਼ਿਸ਼ ਹੁੰਦੀ ਹੈ ਮਹਿਮਾਨੇ ਪੰਜਾਬ ਦੇ ਵਿੱਚ ਕੋਈ ਐਸੀ ਸ਼ਖਸੀਅਤ ਤੁਹਾਡੇ ਰੂਬਰੂ ਕਰੀਏ ਜਿਹੜੇ ਤੁਹਾਡਾ ਵੀਕਐਂਡ ਬਣਾ ਦੇ, ਜਿੰਦੀ ਆਵਾਜ਼ ਸੁਣ ਕੇ, ਜਿੰਦੇ ਦਰਸ਼ਨ ਕਰਕੇ, ਜਿਹਨੂੰ ਵੇਖ ਕੇ ਤੁਹਾਡੀ ਰੂਹ ਜਿਹੜੀ ਆ ਖੁਸ਼ ਹੋ ਜਾਏ। ਤੇ ਮੈਂ ਇੱਕ ਗੱਲ ਕਹਿਣਾ ਹੁੰਦਾ ਅਕਸਰ ਜਦੋਂ ਆਪਾਂ ਮਿਲਦੇ ਆ ਸਟੇਜਾਂ ਦੇ ਜ਼ਰੀਏ ਜਾਂ ਟੀਵੀ ਦੇ ਜ਼ਰੀਏ ਕਿ ਮੇਰੇ ਰੂਹ ਨੂੰ ਸਕੂਨ ਦਿੰਦੀ ਇੱਕ ਸੁਰਾਂ ਲੱਦੀ ਆਵਾਜ਼ ਇਹ ਤੋਂ, ਮੇਰੀ ਰੂਹ ਨੂੰ ਸਕੂਨ ਦਿੰਦੀ ਇੱਕ ਸੁਰਾਂ ਲੱਦੀ ਆਵਾਜ਼ ਇਹ ਤੋਂ, ਤੇ ਮੇਰੇ ਕੰਨਾਂ ਵਿੱਚ ਜੋ ਗੂੰਜਦਾ ਇੱਕ ਮਿੱਠਾ ਜਿਹਾ ਸਾਜ਼ ਇਹ ਤੋਂ, ਤੇ ਸਿੱਧੂ ਦੇ ਦਿਲ ਦੇ ਕੋਨੇ ਦਾ ਨਾ ਖੁੱਲਣ ਵਾਲਾ ਰਾਜ਼ ਇਹ ਤੋਂ। ਸੋ ਰੂਹ ਦੀ ਸਕੂਨ ਦੀ ਗਾਇਕੀ ਔਰ ਰੂਹ ਦੀ ਸਕੂਨ ਵਾਲਾ ਉਹ ਸ਼ਖਸ ਜਿਹਦਾ ਸਦਾ ਬਹਾਰ ਗਾਇਕੀ ਔਰ ਸਦਾ ਬਹਾਰ, ਜੇ ਜਵਾਨੀ ਵਾਲੇ ਪਾਸੋਂ ਵੇਖ ਲਈਏ, ਜਿਸ ਤਰ੍ਹਾਂ ਉਹਨਾਂ ਨੂੰ ਆਪਾਂ ਪੰਦਰਾਂ ਵੀਹ ਸਾਲ ਪਹਿਲਾਂ ਵੇਖਦੇ ਸੀ, ਅੱਜ ਵੀ ਉਸੇ ਤਰ੍ਹਾਂ। ਜਦੋਂ ਤੁਹਾਡੇ ਰੂਬਰੂ ਹੋਏਗਾ, ਤੁਹਾਡੇ ਚਿਹਰੇ ਦੇ ਉੱਪਰ ਇੱਕ ਹਲਕੀ ਜਿਹੀ ਮੁਸਕਾਨ ਆ ਜਾਏਗੀ ਔਰ ਬਹੁਤ ਸਾਰੀਆਂ ਫਰਮਾਇਸ਼ਾਂ ਤੁਹਾਡੀਆਂ ਸਾਡੇ ਕਮੈਂਟ ਦੇ ਜ਼ਰੀਏ ਆਉਣਗੀਆਂ ਵੀ ਆਹ ਵੀ ਸੁਣਾਓ। ਔਰ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਪੰਜਾਬ ਸਟੂਡੀਓ ਦੇ ਵਿੱਚ, ਜੀ ਆਇਆਂ ਆਖਦੇ ਹਾਂ one and only Feroz Khan Sahib. Feroz ji, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਸਿੱਧੂ ਭਾਜੀ, ਸਤਿ ਸ਼੍ਰੀ ਅਕਾਲ। ਔਰ ਮੈਂ ਸਾਰੀ ਪੰਜਾਬੀਅਤ ਨੂੰ ਸਲਾਮ ਕਰਦਾ, ਸਾਰੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ। ਜਿੱਥੇ ਵੀ ਤੁਸੀਂ ਬੈਠੇ ਹੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ, ਖੁਸ਼ ਰੱਖੇ, ਤੰਦਰੁਸਤ ਰੱਖੇ, ਸਿਹਤਯਾਬ ਰੱਖੇ। ਔਰ ਮੈਂ ਆਸਟ੍ਰੇਲੀਆ ਦੇ ਵਿੱਚ ਆ ਚੁੱਕਿਆ ਔਰ ਪੰਜ ਆਪ ਜਿਹੜੀ ਇਹ ਟੀਵੀ ਹੈਗੀ ਹੈ, ਟੀਵੀ ਦੇ ਚੈਨਲ ਦਾ ਜਿਹੜਾ ਮਾਧਿਅਮ ਹੈ, ਇਹਦੇ ਉੱਤੋਂ ਤੁਹਾਨੂੰ ਸਭ ਨੂੰ ਬਹੁਤ ਪਿਆਰ, ਸਤਿਕਾਰ, ਅਦਬ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ ਪੇਸ਼ ਕਰਦਾ ਜੀ। ਸੋ ਮੈਨੂੰ ਚੰਗਾ ਲੱਗਿਆ ਅੱਜ ਜਿਹੜੀ ਰੇਡੀਓ ਪੰਜ ਦੀ ਜਿਹੜੀ ਟੀਮ ਹੈ ਆਸਟ੍ਰੇਲੀਆ ਦੇ ਵਿੱਚ, ਦਲਜੀਤ ਭਾਜੀ ਉਹਨਾਂ ਦੇ ਨਾਲ ਮੈਂ ਬੈਠਾ, ਗੱਲਾਂ ਬਾਤਾਂ, ਤੁਹਾਡੇ ਗੀਤ ਤੁਹਾਨੂੰ ਸੁਣਾ ਕੇ ਜਾਵਾਂਗਾ।
ਹੂੰ ਖਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਸੀਂ ਆਲਰੇਡੀ ਕਹਿ ਦਿੱਤਾ ਵੀ ਮੈਂ ਮੈਲਬਰਨ ਪਹੁੰਚ ਗਿਆ, ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾ ਸਵਾਲ ਜਿਹੜਾ ਮੇਰਾ ਇੱਕੋ ਹੀ ਆ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਜਿਵੇਂ ਤੁਹਾਨੂੰ ਵੇਖਦੇ ਸੀ, ਅੱਜ ਵੀ ਉਵੇਂ ਬਿਲਕੁਲ ਹੂ ਬਹੂ ਉਵੇਂ ਸਿਹਤ, ਕੋਈ ਪੂਰਾ ਫਰਕ ਨਹੀਂ ਪਿਆ।
Thank you ਜੀ। ਜੀ,
ਰਾਜ ਦੱਸੋ ਕੀ ਆ ਸਭ ਤੋਂ ਪਹਿਲਾਂ ਤਾਂ?
ਇਹਨੂੰ ਮੈਂ ਗੋਡ ਦੀ ਬਲੇਸਿੰਗਸ ਹੀ ਕਹੂੰਗਾ, ਮੈਂ ਪਰਮਾਤਮਾ ਵੱਲੋਂ ਬਲੈਸਡ ਹਾਂ।
ਹੂੰ
ਬਾਕੀ ਮੈਂ ਖਿਆਲ ਵੀ ਰੱਖਦਾ, ਇੱਦਾਂ ਦੀ ਗੱਲ ਨਹੀਂ ਹੈਗੀ, ਆਪਣੀ ਸਿਹਤ ਦਾ ਖਿਆਲ ਮਸਟ ਰੱਖਦਾ ਮੈਂ, ਕਿਉਂਕਿ ਸਾਡਾ ਜਿਹੜਾ ਕੰਮ ਹੈ ਦਲਜੀਤ ਭਾਜੀ, ਪਤਾ ਨਹੀਂ ਹੁੰਦਾ ਵੀ ਕਦੋਂ ਸਾਨੂੰ ਮੈਨੂੰ ਫੋਨ ਆ ਜਾਣਾ ਕਿ ਆ ਸਟੂਡੀਓ ਦੇ ਵਿੱਚ ਆ ਜਾਓ ਜੀ, ਇੱਥੇ ਗਾਣਾ ਰਿਕਾਰਡ ਕਰਨਾ ਹੈ ਨਾ।
ਹੂੰ ਹੂੰ ਜੀ ਹੂੰ ਜੀ
ਇਹ ਨਹੀਂ ਪਤਾ ਹੁੰਦਾ ਕਿ ਚਾਰ ਦਿਨਾਂ ਬਾਅਦ ਕਦੋਂ ਸਾਨੂੰ ਵੀਡੀਓ ਡਾਇਰੈਕਟਰ ਨੇ ਕਹਿ ਦੇਣਾ ਕਿ ਜੀ ਆ ਜਾਓ, ਕੱਪੜੇ ਚੱਕ ਕੇ ਤੁਹਾਡੀ ਵੀਡੀਓ ਬਣਾ ਲਈਏ, ਹੈ ਨਾ।
ਜੀ ਬਿਲਕੁਲ
ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਇਸ ਕੰਮ ਦੇ ਵਿੱਚ ਵੀ ਸਾਡੇ ਕੰਮ ਨੂੰ ਵੈਸੇ ਕੰਮ ਨਹੀਂ ਸਮਝਿਆ ਜਾਂਦਾ।
ਜੀ,
ਉਹ ਕਹਿੰਦੇ ਵੀ ਮੁੰਡਾ ਗਾਉਂਦਾ ਹੈ, ਕਹਿੰਦੇ ਕੰਮ ਕੀ ਕਰਦਾ ਹੈ ਨਾ, ਕੰਮ ਨਹੀਂ ਸਮਝਿਆ ਜਾਂਦਾ। ਪਰ ਮੈਂ ਸੋਚਦਾ ਕਿ ਵੀ ਸਾਡਾ ਕੰਮ ਬਹੁਤ ਹਾਰਡ ਵਰਕ ਬਹੁਤ ਹੈਗਾ।
ਬਿਲਕੁਲ ਜੀ, ਕੋਈ ਸ਼ੱਕ ਨਹੀਂ।
ਅਗਰ ਤੁਸੀਂ ਬਣੇ ਰਹਿਣਾ ਹੈ, ਮੇਨਟੇਨ ਰੱਖਣਾ ਆਪਣੇ ਆਪ ਨੂੰ ਮਾਰਕੀਟ ਦੇ ਵਿੱਚ, ਤਾਂ ਤੁਹਾਨੂੰ ਹਾਰਡ ਵਰਕ ਬਹੁਤ ਕਰਨਾ ਪੈਂਦਾ ਹੈ।
ਹੂੰ ਹੂੰ ਬਿਲਕੁਲ, ਜਿੱਥੇ ਗਲਾ ਸੰਭਾਲਣਾ ਪੈਣਾ, ਨਾਲ ਸਿਹਤ ਵੀ ਸੰਭਾਲਣੀ ਪੈਣੀ ਹੈ, ਫਿੱਟ ਰਹਿਣਾ ਪੈਣਾ।
ਨਾਲ ਸਿਹਤ ਵੀ ਸੰਭਾਲੋ, ਫਿੱਟ ਦਿਖਣੇ, ਤੁਸੀਂ ਦਿਖਣੇ ਵੀ ਸੋਹਣੇ ਚਾਹੀਦੇ ਹੋ, ਹਨਾ।
ਜੀ ਜੀ, ਔਰ ਤੁਸੀਂ ਤਾਂ ਸੁੱਖ ਨਾਲ ਵੈਸੇ ਬਹੁਤ ਸੋਹਣੇ ਜੇ
ਹਾਂ, ਉਹਦਾ ਚਲੋ ਸ਼ੁਕਰ ਹੈ, ਸ਼ੁਕਰ ਹੈ ਉਹਦਾ ਮਾਲਕ ਦਾ। ਮੈਂ ਤੇ ਮਾਲਕ ਦਾ ਕ੍ਰੈਡਿਟ ਉਹ ਸਾਰਾ ਉਹਨੂੰ ਜਾਂਦਾ ਹੈਗਾ।
ਜੀ। ਖਾਨ ਸਾਹਿਬ, ਸ਼ੁਰੂਆਤ, ਕਿਉਂਕਿ ਬਹੁਤ ਸਾਰੇ ਸਾਡੀ ਕੋਸ਼ਿਸ਼ ਹੁੰਦੀ ਆ ਇਸ ਮੁਲਕ ਦੇ ਵਿੱਚ ਆਣ ਕੇ, ਬੜੀ ਯੰਗ ਜਨਰੇਸ਼ਨ ਆ ਜਿਹੜੀ ਅੱਜ ਕੱਲ੍ਹ ਧੂਮ ਧੜੱਕੇ ਵਾਲੀ ਗਾਇਕੀ ਪਸੰਦ ਕਰਦੀ ਆ, ਜਦੋਂ ਤੁਹਾਡੇ ਵਰਗੀ ਸ਼ਖਸੀਅਤ ਰੂਬਰੂ ਕਰੀਦੀ ਆ, ਅਸਲ ਗਾਣਿਆਂ ਦੇ ਸ਼ਬਦ ਉਹਨਾਂ ਨੂੰ ਪਤਾ ਲੱਗਦੇ ਵੀ ਗਾਇਕੀ ਕਿਸ ਤਰ੍ਹਾਂ ਦੀ ਹੈ।
ਜੀ ਜੀ
ਸਾਡੀ ਕੋਸ਼ਿਸ਼ ਹੁੰਦੀ ਆ ਵੀ ਸ਼ੁਰੂਆਤ ਤੋਂ ਸ਼ੁਰੂਆਤ ਕਰੀਏ। ਖਾਨ ਸਾਹਿਬ ਦੀ ਸ਼ੁਰੂਆਤ ਅੱਜ ਸ਼ੁੱਕਰਵਾਰ ਦਾ ਦਿਨ ਆ, ਤੁਹਾਡਾ ਜਨਮ ਵੀ ਸੁੱਖ ਨਾਲ ਸ਼ੁੱਕਰਵਾਰ ਵਾਲੇ ਦਿਨ ਹੋਇਆ ਸੀ, ਉੱਨੀ ਸੌ ਪਝੱਤਰ ਤੋਂ ਤੁਸੀਂ ਸਟਾਰਟ ਕੀਤਾ ਔਰ ਲੱਗਦੇ ਨਹੀਂ ਵੈਸੇ ਤੁਸੀਂ, ਪਰ ਸ਼ੁਰੂ ਤੋਂ ਸ਼ੁਰੂ ਕਰੀਏ, ਕਿੱਧਰਲੇ ਪਾਸੇ ਮੋੜ ਕੱਟਿਆ?
ਜੀ ਆ ਹਾਂਜੀ, ਵਾਹ ਜੀ ਵਾਹ।
ਪਰਿਵਾਰ ਤੋਂ ਸ਼ੁਰੂ ਕਰਦੇ ਆ, ਬਚਪਨ ਤੋਂ ਸ਼ੁਰੂ ਕਰਦੇ ਆ।
ਦੇਖੋ ਜੀ, ਜਦੋਂ ਮਾਂ-ਬਾਪ ਦੀ ਗੋਦ ਦੇ ਵਿੱਚ ਸੀਗੇ, ਉਦੋਂ ਕੰਨ ਦੇ ਵਿੱਚ ਸੁਰੀਲੇ ਸੁਰੀਲੇ ਸੁਰ ਪੈਂਦੇ ਹੁੰਦੇ ਸੀ।
ਹੂੰ
ਸਾਡੇ ਪਰਿਵਾਰਾਂ ਦੇ ਵਿੱਚ ਜਿੱਥੋਂ ਵੀ ਕਿਤੇ ਵਿਆਹ ਸ਼ਾਦੀਆਂ ਦਾ ਮਾਹੌਲ ਹੁੰਦਾ ਹੈ ਤਾਂ ਉੱਥੇ ਖੁਸ਼ੀਆਂ ਬਹੁਤ ਜ਼ਿਆਦਾ ਗੀਤ ਸੰਗੀਤ ਦੇ ਨਾਲ ਹੀ ਮਨਾਈਆਂ ਜਾਂਦੀਆਂ ਪਰਿਵਾਰਾਂ ਦੇ ਵਿੱਚ।
ਜੀ ਹੂੰ ਜੀ
ਸੋ then ਮੈਨੂੰ ਹੋਸ਼ ਆਈ ਤੇ ਮੈਂ ਮੈਨੂੰ ਇਦਾਂ ਲੱਗਿਆ ਕਿ ਵੀ ਮੈਂ ਗੀਤ ਗਾ ਰਿਹਾ ਤੇ ਮੈਂ ਗਾਉਣ ਵਾਲਾ।
ਜੀ
ਉਦੋਂ ਮੇਰਾ ਗੀਤ ਹੁੰਦਾ ਸੀਗਾ ਮੇਰੀ ਜ਼ੁਬਾਨ ਦੇ ਉੱਤੇ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਸਦਾ।
ਕੱਚ ਦੀਆਂ ਮੁੰਦਰਾਂ, ਹੂੰ ਕਿਆ ਬਾਤ ਆ।
ਇਹ ਗੀਤ ਗਾਉਂਦਾ ਗਾਉਂਦਾ ਫਿਰ ਮੈਂ ਸਕੂਲ ਚਲਾ ਗਿਆ, ਫਿਰ ਉਸ ਤੋਂ ਅਗਲੇ ਸਕੂਲ ਚਲਾ ਗਿਆ, ਝੁਨੇਰ ਸਕੂਲ, ਪਿੰਡ ਮੇਰਾ ਧਲੇਰ ਕਲਾਂ, ਡਿਸਟ੍ਰਿਕਟ ਸੰਗਰੂਰ ਦੇ ਵਿੱਚ ਪੈਂਦਾ, ਅੱਜ ਕੱਲ੍ਹ ਮਲੇਰਕੋਟਲਾ ਡਿਸਟ੍ਰਿਕਟ ਹੋ ਗਿਆ।
ਹੂੰ ਜੀ ਕਲੀਅਰ ਕਰਾਂ, ਹਾਂਜੀ ਹਾਂਜੀ ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਮੈਂ ਝੁਨੇਰ ਸਕੂਲ ਗਿਆ, ਫਿਰ ਉਹ ਉਹ ਉੱਥੇ ਗਾਉਣ ਲੱਗ ਗਿਆ। ਉੱਥੇ ਪਤਾ ਲੱਗ ਗਿਆ ਲੋਕਾਂ ਨੂੰ ਕਿ ਵੀ ਇਹ ਗਾ ਲੈਂਦਾ ਹੈਗਾ, ਹਰ ਕੋਈ ਮੈਨੂੰ ਕਲਾਕਾਰ ਹੀ ਕਹਿ ਕੇ ਬੁਲਾਉਣ ਲੱਗ ਗਿਆ।
ਜੀ ਹੂੰ ਹੂੰ
ਤੇ ਫਿਰ ਕੰਗਣਵਾਲ ਸਕੂਲ, ਫਿਰ ਗਵਰਨਮੈਂਟ ਕਾਲਜ ਮਲੇਰਕੋਟਲਾ ਤੱਕ ਜਾਂਦੇ ਜਾਂਦੇ ਮੇਰਾ ਜਿਹੜਾ ਸਫ਼ਰ ਸੀਗਾ ਗਾਣੇ ਦਾ, ਰਿਆਜ਼ ਦਾ, ਉਹ ਮਤਲਬ ਇਸ ਪਾਸੇ ਨੂੰ ਚਲਾ ਗਿਆ ਕਿ ਵੀ ਮੈਂ ਹੁਣ ਜਾ ਕੇ ਟੇਪ ਕਰਾਣੀ ਹੈ।
ਹੂੰ ਜੀ। ਉਹ ਪਹਿਲਾ ਕਿਹੜਾ ਗਾਣਾ ਸੀ ਜਿਹੜਾ ਖਾਨ ਸਾਹਿਬ ਦੇ ਮੂੰਹੋਂ ਨਿਕਲਿਆ ਐਜ਼ ਏ ਟੇਪ ਦੇ ਵਿੱਚ, ਜਿਹੜਾ ਤੁਹਾਡੇ ਬਿਲਕੁਲ ਦਿਲ ਦੇ ਕਰੀਬ ਆ?
ਜੇ ਮੈਂ ਕਹਾਂ ਕਿ ਵੀ ਮੈਂ ਪਹਿਲਾ ਗਾਣੇ ਦੀ ਗੱਲ ਕਰਾਂ ਤਾਂ ਉਹ ਸੀਗਾ ਯਾਦਾਂ ਪਿਆਰ ਦੀਆਂ, ਤੇਜ਼ਬੰਤ ਕਿੱਟੂ ਜੀ ਦੇ ਮਿਊਜ਼ਿਕ ਦੇ ਵਿੱਚ ਸੀਗਾ।
ਹੂੰ ਯਾਦਾਂ ਪਿਆਰ। ਹੂੰ
ਜੇ ਮੈਂ ਗੱਲ ਕਰਾਂ ਕਿ ਵੀ ਮੇਰਾ ਮੇਰੀ ਫਸਟ ਐਲਬਮ ਜਿਹੜੀ ਸੁਪਰ ਹਿੱਟ ਹੋਈ, ਉਹ ਸੀਗੀ ਤੇਰੀ ਮੈਂ ਹੋ ਨਾ ਸਕੀ, ਭੁੱਲ ਜਾਈ ਮੇਰਾ ਪਿਆਰ, ਤੇਰੀ ਮੈਂ ਹੋ ਨਾ ਸਕੀ।
ਹੂੰ ਜੀ। ਹੂੰ ਮੈਂ ਚਾਹਣਾ ਵੀ ਉਹਦੇ ਦੋ ਬੋਲ ਆਉਣ ਦੇ, ਵੈਸੇ ਵੀ ਬੜੇ ਦਿਲ ਦੇ ਕਰੀਬ ਗਾਣਾ ਵਾਲਾ।
ਉਹ ਬਿਲਕੁਲ ਜੀ ਬਿਲਕੁਲ।
ਹੂੰ
ਨਾ ਸੁਣੀਆਂ ਤੇ ਨਾ ਕਹੀਆਂ ਵੇ, ਸਭ ਦਿਲ ਦੀਆਂ ਦਿਲ ਵਿੱਚ ਰਹੀਆਂ ਵੇ।
ਓਹ
ਨਾ ਸੁਣੀਆਂ ਤੇ ਨਾ ਕਹੀਆਂ ਵੇ, ਸਭ ਦਿਲ ਦੀਆਂ ਦਿਲ ਵਿੱਚ ਰਹੀਆਂ ਵੇ।
ਕਿਆ ਬਾਤ ਆ,
ਮੈਨੂੰ ਕਿਸਮਤ ਦੇ ਗਈ ਹਾਰ, ਤੇਰੀ ਮੈਂ ਹੋ ਨਾ ਸਕੀ। ਹਾਏ ਭੁੱਲ ਜਾਈ ਮੇਰਾ ਪਿਆਰ, ਤੇਰੀ ਮੈਂ ਹੋ ਨਾ ਸਕੀ।
ਕਿਆ ਬਾਤ ਆ, ਬਹੁਤ ਖੂਬ, ਬਹੁਤ ਖੂਬ
ਹਰਜਿੰਦਰ ਬਲ ਜੀ ਦਾ ਲਿਖਿਆ ਹੋਇਆ ਸੀ ਗੀਤ ਇਹ, ਔਰ ਜੈਦੇ ਭਾਜੀ ਦਾ ਮਿਊਜ਼ਿਕ, ਸਾਗਾ ਕੰਪਨੀ ਦੇ ਵਿੱਚੋਂ ਇਹ ਰਿਲੀਜ਼ ਹੋਇਆ ਗੀਤ।
ਜੀ। ਹੂੰ ਜੀ।
ਔਰ ਇਸ ਗੀਤ ਨੇ ਮੈਨੂੰ ਮੈਂ ਕਹੂੰਗਾ ਕਿ ਕਲਾਕਾਰ ਬਣਾ ਦਿੱਤਾ। ਉਸ ਤੋਂ ਬਾਅਦ ਫਿਰ ਦਰਦ ਜੁਦਾਈਆਂ ਦੇ, ਉਸ ਤੋਂ ਬਾਅਦ ਫਿਰ ਫਿਲਮਾਂ ਦਾ ਦੌਰ, ਪਾਣੀ ਦੀਆਂ ਛੱਲਾਂ, ਸੋਹਣੀਏ ਦਿਲ ਨਹੀਂ ਲੱਗਦਾ ਤੇਰੇ ਬਿਨਾਂ, ਬੰਦ ਬੋਤਲੇ, ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਤਰੱਕੀਆਂ ਤੇ ਦਿਲ ਦੀ ਦੀਵਾਨਗੀ ਦੇ ਬੜੇ ਸਾਰੇ ਗੀਤ, ਜ਼ਮਾਨਾ, ਜ਼ਮਾਨਾ ਟੂ, ਤੇਰੀ ਸੌ, ਮੈਂ ਨਹੀਂ ਜਾਣਾ ਖੇੜਿਆਂ ਦੇ ਖਾਲੀ ਜੰਜ ਮੋੜ ਦੇ, ਫੇਰ ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨਹੀਂ ਨੱਚਦਾ, ਹਨਾ।
ਹਾਂਜੀ। ਹੂੰ ਜੀ। ਓਹੋ ਜੀ। ਹੂੰ ਜੀ। ਕਿਆ ਬਾਤ ਆ, ਵਾਹ ਜੀ ਵਾਹ।
ਮੈਂ ਹਰ ਰੰਗ ਗਾਇਆ, ਹਰ ਰੰਗ ਨੂੰ ਗਾਇਆ ਮੈਂ।
ਹੂੰ ਮੈਂ ਬਿਲਕੁਲ, ਮੈਂ ਇਹੀ ਗੱਲ ਅੱਗੇ ਟਹਿਣਾ ਸਾਹਿਬ ਨਾਲ ਕਰ ਰਿਹਾ ਸੀ ਕਿ ਬਹੁਤ ਘੱਟ artist ਐਸੇ ਹੁੰਦੇ ਆ, ਕਿਉਂਕਿ ਨਹੀਂ ਤੇ ਕਈ ਵਾਰੀ ਹੁੰਦੇ ਵੀ ਸਿਰਫ ਪਲੇਬੈਕ ਵਾਲੇ ਹੀ ਹੁੰਦੇ ਆ ਜਾਂ ਡੀਜੇ ਤੇ ਨੱਚਣ ਵਾਲੇ ਹੀ ਹੁੰਦੇ ਆ ਗਾਣੇ, ਪਰ ਬਹੁਤ ਘੱਟ artist ਐਸੇ ਹੁੰਦੇ ਆ ਜਿਨ੍ਹਾਂ ਦੀ ਜ਼ੁਬਾਨ ਦੇ ਉੱਪਰ ਸਰਸਵਤੀ ਖੁਦ ਆਪ ਬੈਠੀ ਹੁੰਦੀ ਹੈ ਤੇ ਔਰ ਹਰ ਰੰਗ ਉਹਨਾਂ ਦੇ ਮੂੰਹੋਂ ਨਿਕਲਿਆ, ਔਰ ਉਹਨਾਂ ਵਿੱਚੋਂ ਇੱਕ ਤੁਸੀਂ ਹੋ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਮੈਂ ਹਰ ਤਰ੍ਹਾਂ ਦਾ ਗਾਇਆ, ਮੈਂ ਡਿਵੋਸ਼ਨਲ ਵੀ ਗਾਇਆ, ਗੁਰੂ ਸਾਹਿਬ ਦੀ ਬਾਣੀ ਚੋਂ ਵੀ ਗਾਇਆ, ਔਰ ਮੈਂ ਮਾਤਾ ਦੀਆਂ ਭੇਟਾਂ ਵੀ ਗਾਈਆਂ ਨੇ, ਮੈਂ ਸ਼ੰਕਰ ਮਹਾਰਾਜ ਜੀ ਦੇ ਸ਼ਬਦ ਵੀ ਭਜਨ ਵੀ ਗਾਏ ਹੈ, ਮੈਂ ਕ੍ਰਿਸ਼ਨ ਜੀ ਦੇ ਭਜਨ ਵੀ ਗਾਏ ਹੈ, ਮੈਂ ਗੀਤ ਵੀ ਉਹ ਗਾਇਆ ਜਿਹੜੇ ਤੁਹਾਡੇ ਸਭ ਦੇ ਦਿਲਾਂ ਦੇ ਵਿੱਚ ਵਸਦੇ ਆ।
ਹੂੰ ਜੀ ਜੀ ਬਿਲਕੁਲ ਜੀ, ਕਿਆ ਬਾਤ ਆ। ਹਾਂਜੀ।
ਮੈਂ ਸ਼ੁਕਰ ਕਰਦਾ ਤੁਹਾਡਾ ਵੀ, ਸਾਰੇ ਸਰੋਤਿਆਂ ਦਾ ਵੀ, ਦਰਸ਼ਕਾਂ ਦਾ ਵੀ, ਤੇ ਬਾਕੀ ਮੈਂ ਜਿਹੜੇ ਜਿਹੜੇ ਲੋਕਾਂ ਨੇ ਮੇਰਾ ਜ਼ਿੰਦਗੀ 'ਚ ਸਾਥ ਦਿੱਤਾ, ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ, ਗੋਡ ਦਾ ਵੀ, ਪਰਮਾਤਮਾ ਦਾ ਸ਼ੁਕਰ ਕਰਦਾ ਕਿ ਮੈਂ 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 ਕਹਿ ਸਕਦਾ ਕਿ ਮੇਰੀ ਪਟਾਰੀ ਦੇ ਵਿੱਚ ਬਹੁਤ ਕੁਝ ਪਿਆ ਹੈਗਾ।
ਹੂੰ ਜੀ, ਇਹਦੇ 'ਚ ਕੋਈ ਸ਼ੱਕ ਨਹੀਂ। ਤੁਸੀਂ ਹੁਣੇ ਗੱਲ ਕੀਤੀ ਵੀ ਤੁਹਾਡੇ ਗੀ ਗੀਤ ਅੱਜ ਵੀ ਦਿਲਾਂ 'ਚ ਵਸੇ ਆ। ਮੈਂ ਅਕਸਰ ਜਦੋਂ ਕਹਿੰਦੇ ਹੁੰਦਾ ਵੀ ਬੰਦਾ ਇਕੱਲਾ ਬੈਠਾ ਹੋਵੇ ਤੇ ਕੁਝ ਵਧੀਆ ਜਿਹਾ ਤੇ ਰੂਹ ਨੂੰ ਸਕੂਨ ਦੇਣ ਵਾਲੀ ਗਾਇਕੀ ਸੁਣਨ ਨੂੰ ਦਿਲ ਕਰੇ, ਤਾਂ ਇੱਕ ਗਾਣਾ ਤੁਹਾਡਾ ਬੜਾ ਦਿਲ ਦੇ ਕਰੀਬ ਆ, ਉਹ ਯਾਰਾਂ ਨਾਲ ਬਹਾਰਾਂ ਫਿਲਮ ਦਾ ਗਾਣਾ ਸ਼ਾਇਦ ਹਨਾ, ਜਿਮੀ ਸ਼ੇਰਗਿੱਲ ਜੀ ਦਾ, ਪਾਣੀ ਦੀਆਂ ਛੱਲਾਂ, ਮੈਂ ਮੰਨਤ ਮੂਵੀ ਦਾ, ਹਾਂਜੀ, ਪਾਣੀ ਦੀਆਂ ਛੱਲਾਂ।
ਤੁਸੀਂ ਕਿਹੜਾ ਕਹਿੰਦੇ? ਨਹੀਂ, ਉਹ ਮੰਨਤ ਮੂਵੀ ਦਾ। ਹਾਂ, ਮੰਨਤ ਮੂਵੀ ਦਾ।
ਮੈਂ ਚਾਹਣਾ ਵੀ ਉਹਦੇ ਦੋ ਬੋਲ ਜ਼ਰੂਰ ਸੁਣਾਓ।
ਜੀ ਜੀ ਬਿਲਕੁਲ ਜੀ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ।
ਆਹ
ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ।
ਓਹ, ਕੀ ਬਾਤ ਆ, ਬਹੁਤ ਖੂਬ। ਇੱਕ Song ਆਇਆ ਸੀ ਜੇ ਮਤਲਬ ਜੇ ਤੇਰੀ ਨਹੀਂ ਹੋ ਸਕਦੀ, ਕੈਸਟ ਤੋਂ ਅੱਜ ਦਾ ਜ਼ਮਾਨਾ ਮਹਿਜ਼ ਇੱਕ ਡੇਢ ਸੈਕਿੰਡ ਦੀ ਰੀਲ ਦਾ ਰਹਿ ਗਿਆ ਹਨਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹ ਇਸ ਸਫ਼ਰ ਪੂਰੇ ਨੂੰ, ਕਿਉਂਕਿ ਤੁਸੀਂ ਉਹ ਚੀਜ਼ ਹੰਢਾਈ ਆ ਜਦੋਂ ਇੱਕ ਕੈਸਟ ਨਿਕਲਦੀ ਸੀ, ਉਹਦੇ 'ਚ ਇੱਕ ਧਾਰਮਿਕ ਗੀਤ ਹੁੰਦਾ ਸੀ, ਇੱਕ ਰਿਸ਼ਤਿਆਂ ਦੇ ਨਾਲ ਰਿਲੇਟ ਗੀਤ ਹੁੰਦਾ ਸੀ, ਇੱਕ ਨੱਚਣ ਗਾਉਣ ਵਾਲਾ ਹੁੰਦਾ ਸੀ, ਇੱਕ ਟੁੱਟੇ ਦਿਲ ਨੂੰ ਮਹਿਜ਼ ਹੁੰਦਾ, ਇੱਕ ਸਕੂਨ ਵਾਲਾ ਗਾਤ ਹੁੰਦਾ ਗੀਤ ਹੁੰਦਾ ਸੀ।
ਹਾਂਜੀ।
ਅੱਜ ਕੱਲ੍ਹ ਸਿਰਫ ਉਹ ਡੇਢ ਮਿੰਟ ਦੀ ਰਹਿ ਗਈ। ਪੂਰੇ ਸਫ਼ਰ ਨੂੰ ਕਿੱਦਾਂ ਦੇਖਦੇ ਹੋ ਸਾਰੇ ਨੂੰ ਚੱਲਦੇ ਜ਼ਮਾਨੇ ਨਾਲ?
ਮੇਰਾ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਮੇਰੇ ਗੀਤ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਆਏ, ਦੋ ਹਜ਼ਾਰ ਤਿੰਨ ਦੇ ਵਿੱਚ ਆਏ, ਦੋ ਹਜ਼ਾਰ ਅੱਠ ਦੇ ਵਿੱਚ ਆਏ, ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਆਏ, ਉਹ ਅੱਜ ਰੀਲਾਂ ਦਾ ਰੂਪ ਲੈ ਕੇ ਉਹ ਇਸ ਵੇਲੇ ਵੀ ਜੀਂਦੇ ਬੈਠੇ ਆ।
ਹੂੰ ਜੀ
ਜੇ ਉਹਨਾਂ ਦੇ ਵਿੱਚ ਮੈਂ ਨਾਮ ਗਿਣਾਵਾਂ, ਜ਼ਮਾਨਾ ਅੱਜ ਸੱਜਣਾ ਵੇ ਮਿਲਿਆ ਨੂੰ ਹੋ ਗਿਆ ਜ਼ਮਾਨਾ, ਉਸ ਗੀਤ ਦੀਆਂ ਰੀਲਾਂ ਹੀ ਮੇਰੇ ਖਿਆਲ ਚੌਦਾਂ ਪੰਦਰਾਂ ਲੱਖ ਰੀਲਾਂ ਹੀ ਬਣੀਆਂ ਹੋਈਆਂ।
ਹੂੰ ਜੀ, ਕਿਆ ਬਾਤ ਆ,
ਤੇ ਸਾਹਾਂ ਨੂੰ ਸਰੂਰ ਹੋਈ ਜਾਂਦਾ ਜਿਸ ਦਾ, ਉਹ ਉਹ ਹਾਲੇ ਤੱਕ ਹਾਲੇ ਤੱਕ ਮੇਰਾ ਗੀਤ ਦੋ ਹਜ਼ਾਰ ਅੱਠ ਦੇ ਵਿੱਚ ਆਇਆ, ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਉਹ ਹਾਲੇ ਤੱਕ ਜੀਂਦਾ ਪਿਆ ਗਾ।
ਕਿਆ ਬਾਤ, ਹਾਂ। ਹੂੰ ਓਹੋ, ਮੈਂ ਚਾਹਣਾ ਖਾਨ ਸਾਹਿਬ ਇੱਥੇ ਆਪਾਂ ਦੋ ਮਿੰਟ ਰੁਕੀਏ, ਕਿਉਂਕਿ ਮੈਂ ਜੇ ਜਦੋਂ ਗੱਲ ਕਰਦਾ ਕਿ ਰਿਸ਼ਤਿਆਂ ਦੀ, ਆਪਾਂ ਰਿਸ਼ਤਿਆਂ ਦੀ ਗੱਲ ਕੀਤੀ, ਜਿਹੜਾ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਮੈਨੂੰ ਨਹੀਂ ਲੱਗਦਾ ਕਿ ਉਸ ਗਾਣੇ ਦੇ ਵਿੱਚ ਕੋਈ ਐਸਾ ਰਿਸ਼ਤਾ ਹੋਵੇ ਜਿੰਦੀ ਅਹਿਮੀਅਤ ਤੁਸੀਂ ਨਾ ਦੱਸੀ ਹੋਵੇ, ਬੇਸ਼ੱਕ ਉਹ ਭੈਣਾਂ ਨੇ, ਭਰਾ ਨੇ, ਮਾਵਾਂ ਨੇ।
ਹਾਂ ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜਿੰਦਾ ਰਵੇ।
ਔਰ ਮੇਰਾ
ਉਹ ਭਰਾ ਜੀ ਨੇ ਇੱਦਾਂ ਦਾ ਥਾਟ ਲੈ ਕੇ ਆਂਦਾ, ਵਿਜੇ ਰਸੂਲਪੁਰੀ ਸਾਡੇ, ਹਾਂ, ਉਹਨਾਂ ਨੇ ਮੈਨੂੰ ਇਹ ਗਾਣਾ ਇੱਦਾਂ ਮੁੱਠੀ ਬੰਦ ਕਰਕੇ ਦਿੱਤਾ ਜੀ, ਇਹ ਗਾਣਾ ਤੁਸੀਂ ਹੀ ਗਾ ਸਕਦੇ ਹੋ।
ਅੱਛਾ ਜੀ,
ਮੈਂ ਜਦੋਂ ਗਾਇਆ ਤੇ ਮੇਰੇ ਖੁਦ ਦੇ ਇਮੋਸ਼ਨਸ ਉਹਦੇ ਵਿੱਚ ਗਾਣੇ ਦੇ ਵਿੱਚ ਐਡ ਨੇਗੇ।
ਹੂੰ ਹੂੰ
ਸੋ ਉਹ ਉਹ ਗੀਤ ਹੈ ਜਿਹੜਾ ਉਹ ਅੱਜ ਲੰਮੀ ਉਮਰ ਵਾਲਾ ਗੀਤ ਹੋ ਗਿਆ ਮੇਰੇ ਲਈ।
ਕੋਈ ਸ਼ੱਕ ਨਹੀਂ ਖਾਨ ਸਾਹਿਬ, ਮੈਂ ਪਹਿਲਾਂ ਵੀ ਇਹ ਗੀਤ ਬੜੀ ਵਾਰੀ ਸੁਣਿਆ, ਪਰ ਮੈਂ ਕੋਵਿਡ ਦੇ ਵਿੱਚ ਆਪਣੇ ਮੌਮ ਨੂੰ ਗਵਾ ਬੈਠਾ, ਤਾਂ ਉਦੋਂ ਜਦੋਂ ਕੋਈ ਗਾਣਾ ਤੁਹਾਡੇ ਨਾਲ ਰਿਲੇਟ ਕਰਨ ਲੱਗ ਪੈਂਦਾ ਨਾ, ਫਿਰ ਤੁਸੀਂ ਉਹਨੂੰ ਉਸ ਤਰੀਕੇ ਨਾਲ ਸੁਣਦੇ ਹੋ।
ਓ ਮਾਈ ਗॉड, ਉਸ ਤਰੀਕੇ ਨਾਲ ਸੁਣਦੇ
ਮੈਂ ਚਾਹਣਾ ਵੀ ਮੈਂ ਇਹ ਤਾਂ ਨਹੀਂ ਕਹੂੰਗਾ ਵੀ ਦੋ ਬੋਲ ਹੀ ਸੁਣਾਓ, ਰਿਸ਼ਤੇ ਆ, ਜਿੰਨੇ ਰਿਸ਼ਤੇ ਤੁਸੀਂ ਕਵਰ ਕਰ ਸਕਦੇ ਹੋ ਇਸ ਗਾਣੇ ਦੇ ਵਿੱਚ ਜ਼ਰੂਰ ਆਉਣ ਦਿਓ।
ਜੀ ਜੀ। ਕੱਲ ਜੇ ਮਾਹੌਲ ਹੋਇਆ ਤਾਂ ਮੈਂ ਇਹ ਗੀਤ ਜ਼ਰੂਰ ਸੁਣਾ ਕੇ ਜਾਊਂਗਾ, ਕਿਉਂਕਿ ਪਰਦੇਸੀਆਂ ਦਾ ਗੀਤ ਹੈਗਾ ਇਹ।
ਹਾਂਜੀ ਜੀ।
ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣ, ਮਮਤਾ ਵਾਲੇ ਬੂਹੇ ਮਾਸੀਆਂ ਚਾਚੀਆਂ ਜਦ ਢੋਵਣ, ਓਏ ਜਦੋਂ ਪਿਆਰ ਦੀ ਥਾਂ ਮਤਰੇਈਆਂ ਗਾਲਾਂ ਵਾਹੁੰਦੀਆਂ ਨੇ,
ਓਹੋ, ਕਿਆ ਬਾਤ ਹੈ,
ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ।
ਬਹੁਤ ਖੂਬ, ਬਹੁਤ ਖੂਬ। ਇਹ ਗਾਣਾ ਐਵੇਂ ਦਾ ਕਿ
ਇਹਦੇ ਵਿੱਚ ਪੂਰੇ ਪਰਿਵਾਰ ਦੇ ਰਿਸ਼ਤਿਆਂ ਦਾ, ਭੈਣ ਦੀ ਵੀ ਆਪਣੀ ਇੱਜ਼ਤ, ਉਹ ਉਹਨਾਂ ਦੀ ਅਹਿਮੀਅਤ ਦੱਸੀ ਗਈ ਹੈ ਇਸ ਆਪਣੇ ਗੀਤ ਦੇ ਵਿੱਚ।
ਜੀ। ਹੂੰ
ਭਰਾ ਦੀ ਕੀ ਅਹਿਮੀਅਤ ਹੈ ਲਾਈਫ ਦੇ ਵਿੱਚ, ਬਾਪੂ ਦੀ ਕੀ ਅਹਿਮੀਅਤ ਹੈ ਲਾਈਫ ਦੇ ਵਿੱਚ।
ਹੂੰ
ਇੱਕ ਮੈਂ ਸਟੈਂਜਾ ਇਹ ਗਾਣਾ ਖਤਮ ਕਰਨ ਤੋਂ ਬਾਅਦ ਫਿਰ ਮੈਂ ਇੱਕ ਧੀਆਂ ਬਾਰੇ ਵੀ ਬੋਲਦਾ ਹੁੰਦਾ।
ਨਹੀਂ, ਫਿਲਮਾਂ ਦੀ ਗੱਲ ਕੀਤੀ, ਬਾਲੀਵੁੱਡ ਦੀ ਗੱਲ ਕੀਤੀ ਆ, ਮੈਨੂੰ ਯਾਦ ਆ ਦੋ ਹਜ਼ਾਰ ਨੌ ਦੇ ਵਿੱਚ ਇੱਕ ਫਿਲਮ ਆਈ ਸੀ ਤੇਰਾ ਮੇਰਾ ਰਿਸ਼ਤਾ। ਤੇਰਾ ਮੇਰਾ ਰਿਸ਼ਤਾ ਸੀ ਨਾ?
ਤੇਰਾ ਮੇਰਾ ਕੀ ਰਿਸ਼ਤਾ ਨਹੀਂ, ਮੇਰੇ ਜਿਹੜਾ ਹਿੰਦੀ ਬਾਲੀਵੁੱਡ ਦੀ ਜਿਹੜੀ ਮੂਵੀ ਸੀ।
ਤੇਰਾ ਨਹੀਂ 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 ਨਹੀਂ, ਮੈਂ ਤੁਹਾਡੀ ਐਂਟਰੀ ਦੀ ਗੱਲ ਕਰ ਰਿਹਾ ਫਿਲਮਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਤੁਸੀਂ ਨਿੱਕੀ ਜਿਹੀ ਐਂਟਰੀ ਮਾਰ ਕੇ ਯੂ ਟਰਨ ਲੈ ਲਿਆ, ਇੰਨਾ ਸੋਹਣਾ ਸੁਨੱਖਾ ਮੁੰਡਾ, ਕੀ ਗੱਲ ਅੱਜ ਕੱਲ੍ਹ ਤਾਂ ਦੌਰ ਹੀ ਇਹ ਵੀ ਜਿਹੜਾ singer ਉਹ ਫਿਲਮਾਂ ਦੇ ਵਿੱਚ ਆ।
ਹਾਂ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਮੈਂ ਅਸੀਂ ਸਾਨੂੰ ਅਸੀਂ ਇੱਕ ਮੂਵੀ ਬਣਾਈ ਵੀ ਸੀਗੀ ਜੁਗਾੜੀ ਡੋਟ ਕਾਮ।
ਜਗਾਲੀ ਡੋਟ ਕਾਮ। ਹਾਂਜੀ ਹਾਂਜੀ ਹਾਂਜੀ।
ਹਾਂ, ਜੁਗਾੜੀ ਡੋਟ ਕਾਮ ਪੰਦਰਾਂ ਦੇ ਵਿੱਚ ਉਹ ਰਿਲੀਜ਼ ਹੋਈ ਸੀ। ਥੋੜ੍ਹਾ ਜਿਹਾ ਸਾਡੇ ਜਿੱਦਾਂ ਇੱਕ ਤਾਂ ਮਾਹੌਲ ਇੱਦਾਂ ਦਾ ਹੈ ਕਿ ਵੀ ਚਾਹੇ ਉਹ ਬਾਲੀਵੁੱਡ ਹੈ, ਚਾਹੇ ਹਾਲੀਵੁੱਡ ਹੈ, ਚਾਹੇ ਪੋਲੀਵੁੱਡ ਹੈ, ਹਰ ਜਗ੍ਹਾ ਕੁਛ ਨਾ ਕੁਛ ਇੱਦਾਂ ਦਾ ਹੁੰਦਾ ਹੈ ਕਿ ਨਵੇਂ ਬੰਦਿਆਂ ਦੇ ਪੈਰ ਨਹੀਂ ਲੱਗਣ ਦਿੱਤੇ ਜਾਂਦੇ।
ਹੂੰ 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 ਜੀ।
ਇੱਕ ਤਾਂ ਇਹ ਵੀ ਸਾਡੇ ਨਾਲ ਹੋਇਆ। ਸੈਕੰਡ, ਸਾਨੂੰ ਵੀ ਇੰਨਾ ਜ਼ਿਆਦਾ ਪਤਾ ਨਹੀਂ ਸੀ ਹੈਗਾ ਕਿ ਵੀ ਕਿੱਦਾਂ ਦਾ ਉਹ ਹੋਣਾ ਚਾਹੀਦਾ ਹੈ, ਐਡੋ ਐਡਵਰਟਾਈਜ਼ਮੈਂਟ ਕਿੱਦਾਂ ਦੀ ਹੋਣੀ ਚਾਹੀਦੀ ਹੈ, ਜਾਂ ਸਾਨੂੰ ਕਿੱਦਾਂ ਕਿੱਦਾਂ ਦੇ ਹੈ ਹੱਥ ਤਰੀਕੇ ਅਪਣਾਉਣੇ ਪੈਣਗੇ ਕਿ ਤਾਂ ਜਾ ਕੇ ਸਾਡੀ ਫਿਲਮ ਮੂਵੀ ਹੈ ਨਾ।
ਹੂੰ ਜੀ ਜੀ।
ਉਹ ਦੋ ਤਿੰਨ ਡੇਟਸ ਚੇਂਜ ਹੋ ਗਈਆਂ, ਉਹਦੇ ਨਾਲ ਮਤਲਬ ਲੋਕਾਂ ਨੇ ਦੇਖੀ ਤਾਂ ਸਹੀ, ਜਿਹੜੇ ਸੋਸ਼ਲ ਮੀਡੀਆ ਦੇ ਜਿਹੜੇ ਪਲੈਟਫਾਰਮ ਨੇ ਉਹਨਾਂ ਦੇ ਉੱਤੇ ਦੇਖੀ ਤਾਂ ਹੈਗੀ ਆ ਸਾਈਟਸ ਵਗੈਰਾ ਤੇ, ਬਟ ਉਹ ਉਹ ਰੰਗ ਨਹੀਂ ਲਿਆ ਸਕੀ ਉਹ ਮੂਵੀ ਹੈ ਨਾ।
ਹੂੰ ਹਾਂਜੀ ਜੀ।
ਕੀਤੀ ਸੀ, ਜ਼ਰੂਰ ਕੀਤੀ ਸੀਗੀ ਇੱਕ ਮੂਵੀ।
ਹੁਣ ਦੁਬਾਰਾ ਟਰਾਈ ਕਰਦਾ ਹੈ ਇਰਾਦਾ?
ਮੌਕਾ ਹੈ ਜੇ ਪ੍ਰਭਾਸ ਬਾਹੂਬਲੀ ਨੂੰ ਲੈ ਕੇ ਛਿਆਲੀ ਸੰਤਾਲੀ ਸਾਲ ਦੀ ਉਮਰ ਦੇ ਵਿੱਚ ਸੁਪਰਸਟਾਰ ਬਣ ਸਕਦਾ ਤਾਂ ਕਿਤੇ ਵੀ ਕੁਝ ਵੀ ਹੋ ਸਕਦਾ ਹੈ, ਹਨਾ।
ਹੂੰ ਜੀ, ਕੁਝ ਵੀ ਹੋ ਸਕਦਾ। ਤੁਸੀਂ ਰੀਲਾਂ ਦੀ ਗੱਲ ਕਰ ਰਹੇ ਸੀ ਆਪਾਂ ਕਿ ਸਮਾਂ ਰੀਲਾਂ ਦਾ ਆ ਗਿਆ, ਪੁਰਾਣੇ ਗਾਣੇ ਜਿਹੜੇ ਉਹ ਰੀਲਾਂ 'ਚ ਆ ਗਏ। ਤੁਹਾਡਾ ਇੱਕ ਗਾਣਾ ਅੱਜ ਕੱਲ੍ਹ ਰੀਲਾਂ ਦੇ ਵਿੱਚ ਬੜਾ ਮਕਬੂਲ ਹੁੰਦਾ ਹੈ, ਅੰਬਰਾਂ ਦੇ ਉੱਤੇ ਜਿੰਨੇ ਤਾਰੇ, ਮਤਲਬ ਬਲੈਕੀਆ ਫਿਲਮ ਦਾ ਗਾਣਾ ਪੁਰਾਣਾ ਨਹੀਂ ਆ ਪਰ ਮਕਬੂਲ ਬਹੁਤ ਹੋ ਰਿਹਾ ਰੀਲਾਂ ਦੇ ਵਿੱਚ।
ਹਾਂ
ਮੈਂ ਚਾਹਣਾ ਦੋ ਬੋਲ ਉਹਦੇ ਆਉਣ ਦਿਓ।
ਬਿਲਕੁਲ ਜੀ। ਮੈਨੂੰ ਦੱਸ ਵੇ ਚੰਨਾ, ਕਿੰਨਾ ਤੇਰੇ ਦਿਲ 'ਚ ਪਿਆਰ ਮੇਰੇ ਲਈ, ਮੈਨੂੰ ਦੱਸ ਵੇ ਚੰਨਾ,
ਓਹੋ, ਕੀ ਬਾਤ ਹੈ,
ਕਿੰਨਾ ਤੇਰੇ ਦਿਲ 'ਚ ਪਿਆਰ ਮੇਰੇ ਲਈ। ਅੰਬਰਾਂ ਦੇ ਉੱਤੇ ਜਿੰਨੇ ਤਾਰੇ ਗਿਣ ਲੈ, ਇੰਨਾ ਮੇਰੇ ਦਿਲ 'ਚ ਪਿਆਰ ਤੇਰੇ ਲਈ।
ਕਿਆ ਬਾਤ ਆ।
ਮੈਨੂੰ ਦੱਸ ਵੇ ਚੰਨਾ,
ਹੂੰ
ਕਿੰਨਾ ਤੇਰੇ ਦਿਲ 'ਚ ਪਿਆਰ ਮੇਰੇ ਲਈ।
ਬਹੁਤ ਖੂਬ, ਬਹੁਤ ਖੂਬ।
ਮੰਨਤ ਨੂਰ ਜੀ ਨਾਲ ਇਹ ਗੀਤ ਸੀਗਾ ਬਲੈਕੀਆ ਬਲੈਕੀਆ ਮੂਵੀ ਦੇ ਵਿੱਚ।
ਮੰਨਤ ਨੂਰ ਜੀ ਦੇ ਨਾਲ ਜੀ।
ਹਾਂਜੀ,
ਇਹ ਬਹੁਤ ਘੱਟ ਆਰਟਿਸਟਾਂ ਦੇ ਹਿੱਸੇ ਆਉਂਦਾ ਜਿਹੜਾ ਹਰ ਰੰਗ ਉਹ ਗਾ ਸਕਣ। ਜਿੱਥੇ ਖਾਨ ਸਾਹਿਬ ਨੇ ਡੀਜੇ ਦੇ ਉੱਪਰ ਬਹੁਤ ਸਾਰੇ ਐਸੇ ਗਾਣੇ ਮਕਬੂਲ ਹੋਏ, ਉੱਥੇ ਰੂਹ ਨੂੰ ਸਕੂਨ ਦੇਣ ਵਾਲੀ ਗਾਇਕੀ ਵਾਲੇ, ਟੁੱਟੇ ਦਿਲਾਂ ਵਾਲੇ, ਪਿਆਰ ਮੁਹੱਬਤ ਵਾਲੇ, ਭਗਤੀ ਜਾਗਰਣ ਵਾਲੇ, ਧਾਰਮਿਕ Song, ਬਹੁਤ ਸਾਰੇ ਐਸੇ ਹਰ ਰਿਲੀਜੀਅਸ ਨੂੰ ਜਿਹੜੇ ਆ ਉਹ ਗਾਣੇ ਡੈਡੀਕੇਟ ਹੁੰਦੇ ਆ।
ਬਿਲੋਂਗ ਕਰਦੇ ਆ। ਜੀ ਜੀ ਜੀ,
ਸੋ ਇਹ ਖਾਨ ਸਾਹਿਬ ਕਮਾਲ ਦੀ ਗੱਲ ਆ, ਇਹ ਤੁਹਾਡੇ ਹਿੱਸੇ ਆਈ ਆ।
ਬਿਲਕੁਲ। ਮੈਂ ਮੈਂ ਆਪ ਕਹਿਣਾ ਕਿ ਰੱਬ ਦਾ ਬੜਾ ਸ਼ੁਕਰ ਹੈ ਕਿ ਜੀ
ਜਦੋਂ ਵਿਹਲੇ ਹੁੰਦੇ ਆ ਖਾਨ ਸਾਹਿਬ, ਉਦੋਂ ਕਿਹਨੂੰ ਸੁਣਦੇ ਆ?
ਮੈਂ ਦੇਖੋ ਜੀ, ਸਭ ਤੋਂ ਜ਼ਿਆਦਾ ਤਾਂ ਮੈਂ ਜਿੱਦਾਂ ਸਰਦੂਲ ਸਿਕੰਦਰ ਜੀ ਦਾ ਦੀਵਾਨਾ ਹੈਗਾ, ਲਤਾ ਮੰਗੇਸ਼ਕਰ ਜੀ ਦਾ ਔਰ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਬਹੁਤ ਸੁਣਦਾ ਮੈਂ।
ਹੂੰ ਜੀ ਹੂੰ
ਤੇ ਇਸ ਤੋਂ ਇਲਾਵਾ ਫਿਰ ਜਿਹੜੇ ਆਪਣੇ ਪੰਜਾਬ ਦੇ ਰੰਗ ਨੇ,
ਹੂੰ
ਸਾਰੇ ਹੀ ਬਹੁਤ ਸੁਰੀਲਾ ਗਾਉਂਦੇ ਆ, ਮੇਰੇ ਤੋਂ ਤਾਂ ਸਭ ਹੀ ਵਧੀਆ ਗਾਉਂਦੇ ਆ।
ਜੀ।
ਮਾਸਟਰ ਸਲੀਮ ਜੀ ਹੋ ਗਏ, ਕੰਠ ਕਲੇਰ ਹੋ ਗਏ, ਸਾਬਰ ਕੋਟੀ ਭਾਜੀ ਹੋ ਗਏ, ਹੰਸ ਭਾਜੀ ਹੋ ਗਏ, ਤੇ ਇਹਨਾਂ ਸਭ ਨੂੰ ਮੈਂ ਸੁਣਦਾ ਹੀ ਰਹਿੰਦਾ।
ਹੂੰ ਜੀ ਹੂੰ
ਮੇਰੇ ਗੁਰੂ ਜੀ ਸ਼ੌਕਤ ਅਲੀ ਮਤੋਈ ਸਾਹਿਬ, ਉਹਨਾਂ ਨੂੰ ਵੀ ਮੈਂ ਸੁਣਦਾ ਰਹਿੰਦਾ।
ਹੂੰ
ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਵੀ YouTube ਦਾ ਮਾਧਿਅਮ, ਜਿੱਥੇ ਮਰਜ਼ੀ ਉਹਨੂੰ ਔਨ ਕਰ ਲਓ ਤੇ ਜਿਹੜਾ ਮਰਜ਼ੀ ਗੀਤ ਤੁਸੀਂ ਉਹਨੂੰ ਉਹਦੇ ਤੇ ਉਹ ਕਰ ਸਕਦੇ ਹੋ, ਹਨਾ, ਸੁਣ ਸਕਦੇ ਹੋ।
ਜੀ, ਬਿਲਕੁਲ ਜੀ, ਇਹਦੇ 'ਚ ਕੋਈ ਸ਼ੱਕ ਨਹੀਂ।
ਤੇ ਬੜਾ ਕੁਛ ਹੈ ਭੰਡਾਰ, ਬੜਾ ਕੁਛ ਪਿਆ, ਸੁਣਦਾ ਬਹੁਤ ਰਹਿੰਦਾ ਜੀ, ਬਹੁਤ।
ਖਾਨ ਸਾਹਿਬ, ਇਹਦੇ ਨਾਲ ਰਿਲੇਟ ਇੱਕ ਚੀਜ਼ ਹੈ ਕਿ ਆਟੋ ਟਿਊਨ ਦਾ ਜ਼ਮਾਨਾ ਬਹੁਤ ਆ ਗਿਆ।
ਜੀ
ਪਹਿਲਾਂ ਲੋਕ ਸਿੱਖ ਕੇ ਆਉਂਦੇ ਸੀ, ਸਿੱਖ ਕੇ ਕਈ ਕਈ ਸਾਲ ਲੱਗ ਜਾਂਦੇ ਸੀ ਸਿੱਖਣ ਨੂੰ।
ਹਾਂਜੀ
ਕਈ ਤਾਂ ਅਜੇ ਵੀ artist ਕਹਿੰਦੇ ਵੀ ਅਸੀਂ ਅਜੇ ਵੀ ਸਿੱਖਦੇ ਪਏ ਹਾਂ।
ਹਾਂਜੀ।
ਪਰ ਆਟੋ ਟਿਊਨ ਨੇ ਜਿਹੜੇ ਮੈਨੂੰ ਲੱਗਦਾ ਵੀ ਚੰਗੇ ਸਿੱਖਣ ਵਾਲੇ ਗਾਇਕ ਆ, ਤੁਹਾਨੂੰ ਕੀ ਲੱਗਦਾ ਕਿ ਉਹ ਫਰਕ ਪੈਂਦੀ ਉਹ ਚੀਜ਼ ਕਿ ਕਿੱਥੇ ਇੱਕ ਆਟੋ ਟਿਊਨ ਵਾਲੇ ਬੰਦੇ ਨੇ ਇੱਕਦਮ ਆਣ ਕੇ ਕੋਈ ਵੀ ਆਵਾਜ਼ ਕੱਢ ਕੇ ਗਾ ਦੇਣੀ?
ਦੇਖੋ ਜੀ, ਇੱਕ ਮਿਹਨਤ ਹੈਗੀ, ਤੁਸੀਂ ਜਿਹੜੀ ਕਰੀ ਜਾਓਗੇ।
ਹੂੰ ਹੂੰ
ਜੇ ਮੈਂ ਹੁਣ ਕਹਾਂ ਕਿ ਵੀ ਸਾਨੂੰ ਕਿੰਨੇ ਸਾਲ ਹੋ ਗਏ ਨੇ ਇਸ ਫੀਲਡ ਦੇ ਵਿੱਚ ਆਇਆ, ਅੱਜ ਵੀ ਸਰਵਾਈਵ ਕਰ ਰਹੇ ਹਾਂ, ਅੱਜ ਵੀ ਗਾ ਰਹੇ ਹਾਂ ਕਿਤੇ ਨਾ ਕਿਤੇ ਖੜੇ।
ਹੂੰ ਹੂੰ
ਮੇਰੇ ਖਿਆਲ ਦੇ ਵਿੱਚ ਮੈਂ ਤੀਹ ਤਰੀਕ ਨੂੰ, ਉਨੱਤੀ ਤਰੀਕ ਨੂੰ ਮੈਂ ਦੁਬਈ ਤੋਂ ਵਾਪਸ ਆਇਆ ਸੀ, ਆਪਣੇ ਬੱਚਿਆਂ ਨਾਲ ਟ੍ਰਿਪ ਗਿਆ ਸੀਗਾ ਮੈਂ ਛੋਟਾ ਜਿਹਾ, ਉਹਨਾਂ ਨਾਲ ਘੁੰਮਣ ਫਿਰਨ ਵਾਸਤੇ।
ਹੂੰ
ਤੀਹ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਰੈਗੂਲਰ ਮੇਰੇ ਕੋਲ ਪ੍ਰੋਗਰਾਮ ਸੀਗੇ।
ਹੂੰ ਜੀ
ਮੈਂ ਇੱਕ ਦਿਨ ਦਾ ਮੇਲਾ ਵੀ ਵਿੱਚ ਕਰਕੇ ਆਇਆ, ਦੋ ਮੇਲੇ ਕਰਕੇ ਆਇਆ।
ਹੂੰ
ਉਹ ਉਹ ਮੇਰੇ ਖਿਆਲ ਅੱਠ ਦਸ ਪ੍ਰੋਗਰਾਮ ਮੈਂ ਕਰਕੇ ਫੇਰ ਇੱਧਰ ਨੂੰ ਅੱਠ ਤਰੀਕ ਨੂੰ ਮੈਲਬੌਰਨ ਨੂੰ ਚੜ੍ਹਿਆ, ਹਨਾ।
ਕਿਆ ਬਾਤ ਆ। ਹੂੰ
ਨਹੀਂ, ਇੰਨੀ ਦੇਰ ਟਿਕ ਪਾਣਾ ਬੜਾ ਮੁਸ਼ਕਲ ਹੁੰਦਾ ਹੈਗਾ, ਮਿਹਨਤ ਵੱਧ ਜਾਂਦੀ ਹੈ।
ਬਿਲਕੁਲ।
ਜਦੋਂ ਕੰਪੀਟੀਸ਼ਨ ਜ਼ਿਆਦਾ ਹੋਵੇ ਫਿਰ ਮਿਹਨਤ ਵੱਧ ਜਾਂਦੀ ਹੈ।
ਖਾਨ ਸਾਹਿਬ, ਰਿਆਜ਼ ਅੱਜ ਵੀ ਓਨਾ ਹੀ ਕਰਦੇ ਹੋ ਜਿੰਨਾ ਪਹਿਲਾਂ ਸ਼ੁਰੂਆਤ ਕੀਤੀ, ਕਿ ਵੱਧ ਜਾਂਦਾ ਸਗੋਂ?
ਕਰੀ ਜਾਈਦਾ ਜੀ, ਕਰੀ ਜਾਈਦਾ। ਨਹੀਂ, ਹੁਣ ਜਿੱਦਾਂ ਗਾਈ ਜਾਂਦੇ ਆ ਢਾਈ ਢਾਈ ਦੋ ਦੋ ਢਾਈ ਢਾਈ ਘੰਟੇ ਸਟੇਜ ਦੇ ਉੱਤੇ ਗਾਈ ਜਾਣਾ, ਉਹ ਵੀ ਸਾਡਾ ਰਿਆਜ਼ ਹੀ ਹੈ, ਉਹ ਵੀ ਰਿਆਜ਼ ਦੇ ਵਿੱਚ ਹੀ ਆਉਂਦਾ।
ਉਹ ਵੀ ਰਿਆਜ਼ ਹੀ ਹੈ। ਨਵੇਂ ਮੁੰਡੇ ਆਉਂਦੇ ਆ ਗਾਇਕੀ ਦੇ ਵਿੱਚ, ਕੀ ਸੁਨੇਹਾ ਉਹਨਾਂ ਨੂੰ?
ਨਵੇਂ ਮੁੰਡਿਆਂ ਨੂੰ ਇਹੀ ਸੁਨੇਹਾ ਹੈ ਕਿ ਵੀ ਅੱਛੇ ਗੀਤ ਗਾਓ, ਵੀ ਪੰਜਾਬ ਦੇ ਸੱਭਿਆਚਾਰ ਦੇ ਨਾਲ ਰਿਲੇਟ ਗੀਤ ਗਾਓ ਜੀ।
ਪਰਫਾਰਮਰ ਦਾ ਯੁੱਗ ਜ਼ਿਆਦਾ ਆ ਗਿਆ ਵੀ ਲੋਕ ਸਟੇਜ ਦੇ ਉੱਪਰ ਉਹਨਾਂ ਤਗੜਾ ਪਰਫਾਰਮਰ ਹੋਣਾ ਵੀ ਮੰਨਦੇ ਆ। ਜਿੱਦਾਂ ਕਹਿ ਲਓ ਵੀ ਜੇ ਆਪਾਂ ਬਹੁਤ ਸਾਰੇ ਐਸੇ artist ਆ ਜਿਨ੍ਹਾਂ ਨੂੰ ਸਿਰਫ ਇਸੇ ਕਰਕੇ ਸੁਣਿਆ ਜਾਂਦਾ ਵੀ ਉਹ ਪਰਫਾਰਮਰ ਬਹੁਤ ਵਧੀਆ।
ਹਾਂ, ਨਹੀਂ, ਕੁਝ ਤੇ ਬਹੁਤ ਜ਼ਿਆਦੀਆਂ ਬਲੇਸਿੰਗਸ ਹੁੰਦੀਆਂ ਨੇਗੀਆਂ, ਜਿੱਦਾਂ ਜਿਨ੍ਹਾਂ ਦੇ ਵਿੱਚੋਂ ਮੈਂ ਨਾਮ ਲਵਾਂਗਾ ਗੁਰਦਾਸ ਮਾਨ ਜੀ ਦਾ।
ਹਾਂ ਹੂੰ
He is performer, ਉਹ ਬਹੁਤ ਵੱਡੇ ਪਰਫਾਰਮਰ ਨੇ।
ਜੀ।
ਉਹਨਾਂ ਨੇ ਜ਼ਿੰਦਗੀ ਦੇ ਵਿੱਚ ਹਰ ਕਿਸੇ ਨੂੰ ਹਰ ਕਿਸੇ ਦੀਆਂ ਅੱਖਾਂ ਦੇ ਅੱਖਾਂ ਵਿੱਚ ਪਾ ਕੇ ਗੱਲਬਾਤ ਕੀਤੀ ਹੈਗੀ।
ਜੀ।
ਉਸ ਬੰਦੇ ਤੋਂ ਵੱਡਾ ਕੋਈ ਪਰਫਾਰਮਰ ਨਹੀਂ ਹੈਗਾ ਸਾਡੇ punjabi ਇੰਡਸਟਰੀ ਦੇ ਵਿੱਚ।
ਨਹੀਂ ਹੈ, ਟਰੂ।
ਤੇ ਜੇ ਉਸ ਤੋਂ ਬਾਅਦ ਆਪਾਂ ਦੇਖੀਏ, ਹੋਰ ਵੀ ਬਹੁਤ ਸਾਰੇ ਆਏ ਨੇਗੇ, ਤੇ ਜਿਨ੍ਹਾਂ ਦੇ ਵਿੱਚੋਂ ਅੱਜ ਦੀ ਡੇਟ ਦੇ ਵਿੱਚ ਦਿਲਜੀਤ ਵੀ ਹੈ।
ਦਿਲਜੀਤ, ਹਾਂਜੀ, ਮੇਰਾ ਨਗਲਾ ਜਵਾਨ ਹੀ ਸੀ।
ਦਿਲਜੀਤ ਵੀ ਬਹੁਤ ਵੱਡੇ ਲੈਵਲ ਤੇ ਗਿਆ ਹੋਇਆ ਹੈਗਾ।
ਹੂੰ ਜੀ।
ਇਹ ਆ ਜਾਂਦੀ ਹੈ ਪਰਫਾਰਮਰ ਦੀ ਗੱਲ, ਹਨਾ। ਹੋਰ ਵੀ ਬਹੁਤ ਸਾਰੇ ਨੇ, ਮੈਂ ਮੈਂ ਇਹ ਨਹੀਂ ਕਹਿੰਦਾ।
ਮੈਨੂੰ ਯਾਦ ਆ ਗਿਆ, ਮੈਨੂੰ ਯਾਦ ਆ ਗਿਆ ਐਗਜ਼ੀਬਿਸ਼ਨ ਸੈਂਟਰ ਦੇ ਵਿੱਚ ਜਦੋਂ ਤੁਸੀਂ ਸੀ, ਦਿਲਜੀਤ ਸੀ, ਨੀਰੂ ਬਾਜਵਾ ਜੀ ਸੀ, ਨਾਲ ਰੁਪਿੰਦਰ ਹਾਂਡਾ ਜੀ ਸੀ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਔਰ ਅੱਜ ਜੇ ਗੱਲ ਕਰ ਲਈਏ ਵੀ ਐਜ਼ ਏ ਪਰਫਾਰਮਰ ਦਿਲਜੀਤ ਆਪਣੀ ਜਗ੍ਹਾ ਤੇ, ਐਜ਼ ਏ ਕਲਾਸੀਕਲ ਤੁਸੀਂ ਬਿਲਕੁਲ ਪੈਰਲਰ ਜਿਹੜੇ ਆ ਉਹ ਉਹੀ ਨਾ ਬਿਲਕੁਲ ਢਲੇ ਹੋ ਨਾ ਵਧੇ ਹੋ, ਐ ਚੱਲਦੇ ਪਏ, ਉਹੀ ਰਾਜ ਦਿਲਾਂ ਦੇ ਉੱਪਰ ਕੀਤਾ ਹੋਇਆ।
ਹਾਂ, ਪਰਫਾਰਮਰ ਵੀ ਉਹੀ ਹੋਏਗਾ ਜਿਹਦੇ ਕੋਲ ਪਹਿਲਾਂ, ਮੈਂ ਇਸ ਜਿਹੜੇ ਸ਼ੋਅ ਪਰਫਾਰਮੈਂਸ ਦੇ ਵਿੱਚ ਮੈਂ ਗੱਲ ਕਰਦਾ ਹੁੰਦਾ ਕਿ ਗਾਣਾ ਮਸਟ ਹੈ, ਗਾਣਾ ਮਸਟ ਹੈ।
ਹੂੰ
ਤੁਸੀਂ ਗਾਣਾ ਗਾ ਕੇ ਵੀ ਨਚਾ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇੱਧਰ ਉੱਧਰ ਉਹ ਆ ਵਾਹ ਕਰਕੇ ਨਚਾਓਗੇ, ਤੁਸੀਂ ਗਾਣਾ ਗਾ ਕੇ ਵੀ ਨਚਾ ਸਕਦੇ ਹੋ।
ਜੀ, ਟਰੂ।
ਤੁਹਾਡਾ ਤੁਹਾਡਾ ਜਿਹੜਾ ਮਿਊਜ਼ੀਸ਼ੀਅਨ ਬੈਂਡ ਹੈ, ਉਹ ਉਹ ਮਿਊਜ਼ਿਕ ਨਾਲ ਵੀ ਦੁਨੀਆ ਨੂੰ ਨਚਾ ਸਕਦਾ ਹੈ, ਹੈ ਨਾ।
ਹੂੰ ਨਚਾ ਸਕਦਾ ਜੀ, ਬਿਲਕੁਲ।
ਮੈਂ ਹੁਣ ਇਹ ਗੱਲ ਮੇਰੀ ਚੱਲੀ ਉੱਥੇ ਯੂਕੇ ਦੇ ਵਿੱਚ, ਕਹਿੰਦੇ ਵੀ ਸੈਡ Song ਗਾਉਣ ਵਾਲਾ ਕਿੱਦਾਂ ਲੋਹੜੀ ਦੇ ਪ੍ਰੋਗਰਾਮ ਤੇ ਲੋਕਾਂ ਨੂੰ ਕੀ ਸੁਣਾਊਗਾ, ਹਨਾ।
ਹੂੰ ਅੱਛਾ ਜੀ।
ਤੇ ਮੈਂ ਉਹ ਰਜਿਸਟਰ ਹੀ ਨਹੀਂ ਖੋਲਿਆ ਸੈਡ Song ਵਾਲਾ।
ਹੂੰ
ਮੈਂ ਸਾਰੇ ਆਪਣੇ ਜਿਹੜੇ ਡਾਂਸਿੰਗ ਸੌਂਗਸ ਹੈਗੇ, ਬੰਦ ਬੋਤਲੇ, ਪਾਣੀ ਦੀਆਂ ਛੱਲਾਂ, ਮੇਲੇ ਵਿੱਚ ਪੈਣ ਬੋਲੀਆਂ, ਹਨਾ, ਸਾਰੇ ਨੀਲੇ ਨੈਣ ਜੱਟੀ ਦੇ ਸ਼ਿਕਾਰ ਕਰਦੇ, ਕਾਫੀ ਸਾਰੇ ਗੀਤ ਜਿਹੜੇ ਮੈਂ ਮੈਨੂੰ ਵੀ ਨਹੀਂ ਯਾਦ ਰਹਿੰਦੇ ਹੈਗੇ।
ਹੂੰ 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 ਇਹਨਾਂ ਵਿੱਚੋਂ ਤੁਹਾਡੇ ਦਿਲ ਦੇ ਕਰੀਬ ਕਿਹੜਾ ਜਿਹੜਾ ਸਭ ਤੋਂ ਜ਼ਿਆਦਾ ਡੀਜੇ ਵਾਲਾ ਗਾਣਾ ਆਉਣ ਦਿਓ ਇੱਕ?
ਹਾਂ, ਮੈਂ ਸੁਣਾ ਸਕਦਾ ਜੀ। ਢੋਲ ਵੱਜ ਗਏ ਪਤਲੀਏ ਨਾਰੇ, ਢੋਲ ਵੱਜ ਗਏ ਪਤਲੀਏ ਨਾਰੇ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਉਹ ਮੇਲੇ ਵਿੱਚ ਪੈਣ ਬੋਲੀਆਂ, ਮੇਲੇ ਵਿੱਚ ਪੈਣ ਬੋਲੀਆਂ।
ਓਹ,
ਹੋ ਗਏ ਗੱਭਰੂ ਪਿੰਡਾਂ ਦੇ ਇਕੱਠੇ ਸਾਰੇ, ਹੋ ਗਏ ਗੱਭਰੂ ਪਿੰਡਾਂ ਦੇ ਇਕੱਠੇ ਸਾਰੇ, ਨੀ ਮੇਲੇ ਵਿੱਚ ਪੈਣ ਬੋਲੀਆਂ, ਉਹ ਮੇਲੇ ਵਿੱਚ ਪੈਣ ਬੋਲੀਆਂ।
ਕਿਆ ਬਾਤ ਆ, ਬਹੁਤ ਖੂਬ, ਬਹੁਤ ਖੂਬ। Thank you Khan ਸਾਹਿਬ, ਤੁਸੀਂ ਇੱਕ ਸੱਦੇ ਦੇ ਉੱਪਰ ਔਰ ਪੂਰੀ ਟੀਮ ਅਰੁਣ ਢੋਲੀ ਜੀ ਸਾਡੇ, ਉਹਨਾਂ ਦੇ ਵੀ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਇੱਕ ਸੱਦੇ ਤੇ ਤੁਸੀਂ ਪੰਜਾਬ ਸਟੂਡੀਓ 'ਚ ਪਹੁੰਚੇ ਹੋ।
ਸ਼ੁਕਰੀਆ, ਸ਼ੁਕਰੀਆ, thank you, thank you ਜੀ। ਸਾਰੀ ਪੰਜਾਬੀਅਤ ਨੂੰ ਸਤਿ ਸ਼੍ਰੀ ਅਕਾਲ ਹੈ। ਔਰ ਪੰਜਾਬੀ ਜਿੱਥੇ ਵੀ ਬੈਠੇ ਹੋ ਤੁਸੀਂ, ਪਰਮਾਤਮਾ ਤੁਹਾਨੂੰ ਤੰਦਰੁਸਤ ਸਿਹਤਯਾਬ ਰੱਖੇ ਔਰ ਕਮਾਈਆਂ ਕਰੋ, ਬੁਲੰਦੀਆਂ ਨੂੰ ਛੂਵੋ, ਤਰੱਕੀਆਂ ਦੇ ਵਿੱਚ ਰਹੋ। ਮੇਰੀ ਦਿਲੀ ਦੁਆ ਹੈ ਤੁਹਾਨੂੰ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।
ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਹਰ ਵਾਰੀ ਇੰਨਾ ਪਿਆਰ ਦਿੰਦੇ ਹੋ, ਸਾਡੇ ਨਾਲ ਜੁੜਦੇ ਹੋ। ਇਸੇ ਤਰ੍ਹਾਂ ਜੁੜੇ ਰਹੋ ਪੰਜਾਬ ਟੀਵੀ ਦੇ ਨਾਲ। ਧੰਨਵਾਦ।